ਜਿਹੜਾ ਬੰਦਾ ਕਹਿੰਦਾ ਸੀ ਕਿ ਬੰਦੂਕਾਂ ਜਾਨ ਬਚਾਉਂਦੀਆਂ ਨੇ, ਉਸ ਦੀ ਮੌਤ ਵੀ ਹੁਣ ਇੱਕ ਬੰਦੂਕ ਕਾਰਨ ਹੀ ਹੋਈ ਏ। ਹਾਂਜੀ, ਚਾਰਲੀ ਕਿਰਕ ਇੱਕ ਹਾਰਡਕੋਰ ਰਾਈਟ ਵਿੰਗ ਕੰਜ਼ਰਵੇਟਿਵ ਸੀ ਤੇ ਟਰੰਪ ਦੀ ਜਿੱਤ ਵਿੱਚ ਇਸ ਦਾ ਬਹੁਤ ਵੱਡਾ ਯੋਗਦਾਨ ਸੀ। ਹੁਣ ਕਈ ਲੋਕ ਇਸ ਦੀ ਮੌਤ ਤੇ ਦੁਖੀ ਹਨ, ਜਦਕਿ ਬਹੁਤੇ ਲੋਕ ਖੁਸ਼ ਨੇ। ਦਰਅਸਲ ਇਹ ਬੰਦਾ ਆਪਣੀ ਰੂੜੀਵਾਦੀ ਵਿਚਾਰਧਾਰਾ ਕਰਕੇ ਕਾਫੀ ਕੰਟਰੋਵਰਸੀ 'ਚ ਰਹਿੰਦਾ ਸੀ। ਜਿਵੇਂ ਇਹ ਓਪਨਲੀ ਰੇਸਿਸਟ ਬਿਆਨ ਦਿੰਦਾ ਸੀ ਤੇ ਮਾਈਨੋਰਟੀਜ਼ ਨੂੰ ਕਾਫੀ ਟਾਰਗੇਟ ਕਰਦਾ ਸੀ। ਕਹਿੰਦਾ ਸੀ ਕਿ ਕਾਲੇ ਲੋਕ ਗੋਰਿਆਂ ਉੱਤੇ ਜ਼ਿਆਦਾ ਹਮਲਾ ਕਰਦੇ ਹਨ, ਇਮੀਗ੍ਰੈਂਟਸ ਅਮਰੀਕਾ ਨੂੰ ਤਬਾਹ ਕਰ ਰਹੇ ਨੇ ਤੇ ਵਾਈਟ ਕਲਚਰ ਨੂੰ ਵੀ ਰਿਪਲੇਸ ਕਰ ਰਹੇ ਹਨ। ਦੂਜਾ, ਇਹ ਬੰਦਾ L G B T Q community ਦਾ ਸਖਤ ਵਿਰੋਧੀ ਸੀ ਤੇ ਉਹਨਾਂ ਦੇ ਬੇਸਿਕ ਰਾਈਟਸ ਦੇ ਖਿਲਾਫ ਵੀ ਕਾਫੀ ਬੋਲਦਾ ਸੀ। ਤੀਜਾ, ਇਹ ਅਬੋਰਸ਼ਨ ਦਾ ਸਖਤ ਵਿਰੋਧੀ ਸੀ, ਮਤਲਬ ਅਬੋਰਸ਼ਨ ਨੂੰ ਮਾਡਰਨ ਸਮਝਦਾ ਸੀ ਤੇ ਆਪਣੇ ਇਸ ਵਿਚਾਰ ਨੂੰ ਡਿਫੈਂਡ ਕਰਨ ਲਈ ਇਸ ਨੇ ਜੋ ਜਵਾਬ ਦਿੱਤਾ ਸੀ, ਉਹ ਮੈਂ ਇੱਥੇ ਰਿਪੀਟ ਵੀ ਨਹੀਂ ਕਰ ਸਕਦਾ ਕਿਉਂਕਿ ਉਹ ਬਹੁਤ ਸੈਂਸਿਟਿਵ ਸਟੇਟਮੈਂਟ ਸੀ। ਇਸ ਲਈ ਇਸ ਨੂੰ ਔਰਤਾਂ ਦਾ ਵਿਰੋਧੀ ਵੀ ਸਮਝਿਆ ਜਾਂਦਾ ਸੀ। ਚੌਥਾ, ਇਹ ਬੰਦਾ ਗਨ ਰਾਈਟਸ ਦਾ ਬਹੁਤ ਵੱਡਾ ਸਪੋਰਟਰ ਸੀ, ਮਤਲਬ ਕਹਿੰਦਾ ਸੀ ਕਿ ਲੋਕਾਂ ਨੂੰ ਹਥਿਆਰ ਰੱਖਣ ਦਾ ਹੱਕ ਹੋਣਾ ਚਾਹੀਦਾ ਹੈ, ਭਾਵੇਂ ਇਸ ਨਾਲ ਸਕੂਲਾਂ ਵਿੱਚ ਹਮਲੇ ਹੋਣ ਦਾ ਖਤਰਾ ਵੀ ਬਣ ਜਾਵੇ। ਹੁਣ ਅਜਿਹੇ ਬਹੁਤ ਸਾਰੇ ਬਿਆਨਾਂ ਕਰਕੇ ਚਾਰਲੀ ਨੂੰ ਹੇਟ ਗਰੁੱਪ ਦਾ ਲੀਡਰ ਵੀ ਕਿਹਾ ਜਾਂਦਾ ਸੀ। ਇਸੇ ਕਰਕੇ ਅਕਸਰ ਕਾਲਜ ਕੈਂਪਸ ਵਿੱਚ ਇਸ ਦਾ ਵਿਰੋਧ ਵੀ ਦੇਖਿਆ ਜਾਂਦਾ ਸੀ। ਬਾਕੀ ਤੁਹਾਨੂੰ ਇਹ ਬੰਦਾ ਕਿਹੋ ਜਿਹਾ ਲੱਗਦਾ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ।